ਜ਼ਮੀਨੀ ਲੈਣ ਦੇਣ ਦੇ ਮਾਮਲੇ ਨੂੰ ਲੈ ਕੇ ਗੁਰਨੇ ਖੁਰਦ ਦੇ ਕਿਸਾਨ ਨੇ ਕੀਤੀ ਖੁਦਕਸ਼ੀ, ਚਾਰ ਵਿਅਕਤੀਆਂ ਖਿਲਾਫ ਮਾਮਲਾ ਦਰਜ। ਬੀਤੇ ਦਿਨੀ ਪਿੰਡ ਗੁਰਨੇ ਖੁਰਦ ਦੇ ਇੱਕ ਵਿਅਕਤੀ ਵੱਲੋਂ ਜ਼ਮੀਨੀ ਲੈਣ ਦੇਣ ਦੇ ਮਾਮਲੇ ਨੂੰ ਲੈ ਕੇ ਕੀਤੀ ਖੁਦਕਸ਼ੀ ਦੇ ਸਬੰਧ 'ਚ ਥਾਣਾ ਸਦਰ ਪੁਲਿਸ Budhlada ਵੱਲੋਂ ਚਾਰ ਵਿਅਕਤੀਆਂ ਖਿਲਾਫ ਮਾਮਲਾ ਦਰਜ ਕੀਤਾ ਹੈ। ਇਸ ਸਬੰਧੀ ਜਾਣਕਾਰੀ ਦਿੰਦਿਆਂ ਥਾਣਾ ਮੁਖੀ ਜਗਦੇਵ ਸਿੰਘ ਨੇ ਦੱਸਿਆ ਕਿ ਮ੍ਰਿਤਕ ਗੁਰਦਿਆਲ ਸਿੰਘ ਦੀ ਪਤਨੀ ਇੰਦਰਜੀਤ ਕੌਰ ਵੱਲੋਂ ਦਿੱਤੇ ਬਿਆਨਾਂ ਦੇ ਆਧਾਰ ਤੇ ਗੁਰਮੇਲ ਸਿੰਘ ਵਾਸੀ ਗੁਰਨੇ ਖੁਰਦ, ਸੁਖਵਿੰਦਰ ਸਿੰਘ ਬੋੜਾਵਾਲ, ਸਹਿਜਪਾਲ ਸਿੰਘ ਅਤੇ ਗੁਰਨਾਮ ਸਿੰਘ ਦੋਨੇ ਵਾਸੀ ਫਫੜੇ ਭਾਈ ਕੇ ਖਿਲਾਫ ਮਾਮਲਾ ਦਰਜ ਕਰਕੇ ਤਫਤੀਸ਼ ਆਰੰਭ ਦਿੱਤੀ ਹੈ।
ਬੋਲ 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 ਕੋਈ ਦੱਸਣਾ ਤਾਂ ਪਊਗਾ ਨਾ।
ਮੇਰਾ ਪਤੀ ਹੈ ਜੀ।
ਇਹ ਕੀ ਗੱਲ ਹੋਈ ਹੈ ਸਾਰੀ, ਕਿਉਂ ਇਹਨਾਂ ਨੇ ਸੁਸਾਈਡ ਕੀਤੀ ਹੈ ਜੀ?
ਜੀ ਸਾਨੂੰ ਪਹਿਲਾਂ ਤਾਂ ਨਹੀਂ ਪਤਾ ਸੀਗਾ। ਕੱਲ ਸਾਡੇ ਪਿੰਡੋਂ ਅਕਾਲੀਆਂ ਦਾ ਮੁੰਡਾ ਕਾਲਾ ਸਾਡੇ ਘਰੇ ਉਹ ਆਇਆ ਸੀਗਾ, ਵੀ ਉਹ ਆ ਕੇ ਮੈਨੂੰ ਪੁੱਛਦਾ, ਕਹਿੰਦਾ ਮਾਸੀ ਚਾਚਾ ਕਿੱਥੇ ਹੈਗਾ? ਮੈਂ ਆਖਿਆ ਵੀ ਉਹ ਇੱਥੇ ਹੀ ਹੋਣਾ, ਵੀ ਸਾਨੂੰ ਤਾਂ ਪਤਾ ਨਹੀਂ ਕਿੱਥੇ ਹੈ। ਕਹਿੰਦਾ ਉਹ ਸਾਰੇ ਉੱਥੇ ਪਹੁੰਚ ਗਏ, ਕਹਿੰਦਾ ਉਹ ਕਾਹਤੋਂ ਨਹੀਂ ਗਿਆ? ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਬਈ ਕਿੱਥੇ? ਕਹਿੰਦਾ ਕਚਹਿਰੀਆਂ 'ਚ ਕਹਿੰਦੇ ਅੱਜ ਰਜਿਸਟਰੀ ਕਰਾਉਣੀ ਸੀਗੀ। ਫਿਰ ਮੈਂ ਉਹਨੂੰ ਆਖਿਆ ਬਈ ਰਜਿਸਟਰੀ ਕਾਹਦੀ ਕਰਾਉਣੀ ਸੀ ਜਦੋਂ ਸਾਨੂੰ ਪਤਾ ਹੀ ਨਹੀਂ ਹੈਗਾ? ਅਕੇ ਤੁਹਾਨੂੰ ਪਤਾ ਨਹੀਂ ਹੈਗਾ ਕਿਸੇ ਗੱਲ ਦਾ? ਮੈਂ ਕਿਹਾ ਨਾ ਬਈ ਸਾਨੂੰ ਨਹੀਂ ਪਤਾ ਹੈਗਾ, ਤੇ ਉਹ ਸਾਨੂੰ ਕੋਈ ਗੱਲ ਦੱਸੀ ਨਹੀਂ ਹੈਗੀ। ਕਹਿੰਦਾ ਇਹਨੇ ਬਾਣ ਬੈ ਕੀਤਾ। ਮੈਂ ਕਿਹਾ ਵੀ ਕਿੰਨਾ? ਕਹਿੰਦਾ ਚਾਰੇ ਕਿੱਲੇ, ਮੇਰੇ ਕੋਲੇ ਚਾਰ ਹੀ ਕਿੱਲੇ ਬਾਣ ਦੇ ਹੈ। ਅਕੇ ਚਾਰੇ ਕਿੱਲੇ ਬਾਣ ਦੇ ਬੈ ਕਰੇ ਹੈ। ਮੈਂ ਕਿਹਾ ਬਈ ਸਾਨੂੰ ਇਸ ਗੱਲ ਦਾ ਕਾਸੇ ਗੱਲ ਦਾ ਨਹੀਂ ਪਤਾ ਹੈਗਾ ਵੀ ਸਾਰਾ ਬਾਣ ਇਹਨੇ ਬੈ ਕੀਤਾ। ਵੀ ਸਾਲ ਭਰ ਹੋ ਗਏ ਸੀ ਉਹ ਗੱਲ ਨੂੰ, ਵੀ ਉਹਨਾਂ ਨੇ ਸਾਨੂੰ ਪਹਿਲਾਂ ਕਦੇ ਭਾਫ ਨਹੀਂ ਕੱਢੀ।
ਕੀ
ਕਦੇ ਕਹਿ- ਕੋਈ ਕਹਿੰਦਾ ਅਠਾਰਾਂ ਲੱਖ ਲੈ ਲਿਆ, ਕਾਲਾ ਕਹਿੰਦਾ ਮੈਥੋਂ ਵੀਹ ਲੱਖ ਰੁਪਈਆ ਬਿਆਨਾ ਕਰਾਇਆਗਾ। ਵੀ ਫਿਰ ਉਹ ਸੌਦਾ ਕਾਲੇ ਨਹੀਂ ਕਰਾਇਆ ਸੀ, ਉਹੀ ਗਵਾਹ ਹੈ, ਉਹੀ ਦਲਾਲ ਹੈ।
ਇਹ ਸੌਦਾ ਸੌਦਾ ਕਿਸ ਨੇ ਕਰਾਇਆ ਸੀਗਾ ਜੀ? ਕਿਹਨੂੰ ਅੱਗੇ ਕਿਹਨੂੰ ਵੇਚਿਆ ਸੀਗਾ ਜੀ?
ਅੱਗੇ ਕੋਈ ਫਾਫੜਿਆਂ ਦਾ ਸੀਗਾ ਜੀ।
ਉਹੀ ਦੱਸਦਾ ਜਿਹੜਾ ਬੰਦਾ।
ਉਹ
ਕਿੰਨੇ ਕਿੰਨੇ ਦਾ ਸੌਦਾ ਹੋਇਆ ਸੀਗਾ?
ਜੀ ਉਹ ਸਾਨੂੰ ਨਹੀਂ ਪਤਾ, ਜਦੋਂ ਸਾਨੂੰ ਐ ਨਹੀਂ ਪਤਾ ਵੀ ਸਾਡਾ ਬਾਣ ਬੈ ਹੋਈ ਜਾਂਦਾ ਹੈ, ਸਾਨੂੰ ਸੌਦੇ ਦਾ ਕੀ ਪਤਾ ਲੱਗੂ? ਜੇ ਸਾਨੂੰ ਐ ਪਤਾ ਹੋਵੇ ਵੀ ਸਾਡਾ ਬਾਣ ਬੈ ਹੁੰਦਾ, ਫੇਰ ਹੀ ਸੌਦੇ ਦਾ ਪਤਾ ਲੱਗੂ ਸਾਨੂੰ।
ਤੇ ਫਿਰ ਇਹਨਾਂ ਨੇ ਸੁਸਾਈਡ ਕਦੋਂ ਕੀਤੀ ਹੈ?
ਉਹ ਜਦੋਂ ਕੱਲ ਤੜਕੇ ਆਇਆ, ਉਹ ਫੋਨ ਕਰਦੇ ਸੀਗੇ ਦੋ ਤਿੰਨ ਦਿਨਾਂ ਦੇ, ਦੋ ਤਿੰਨ ਦਿਨਾਂ ਦਾ ਟੈਨਸ਼ਨ 'ਚ ਫਿਰਦਾ ਸੀਗਾ, ਘਰੇ ਦੱਸਦਾ ਨਹੀਂ ਸੀਗਾ ਵੀ ਕੀ ਗੱਲ ਹੋ ਗਈ। ਜਦੋਂ ਉਹ ਦੱਸ ਕੇ ਗਿਆ ਕਾਲਾ ਸਾਡੇ ਘਰੇ, ਅਸੀਂ ਤਾਂ ਉਦੋਂ ਬਾਅਦ ਭਾਲਿਆ, ਅਸੀਂ ਤਾਂ ਸਿਵਿਆਂ 'ਚੋਂ ਚੱਕ ਕੇ ਲਿਆਈਆਂ ਮਾਵਾਂ ਧੀਆਂ ਇਹਨੂੰ।
ਫਿਰ ਕੱਲ ਕਚਹਿਰੀਆਂ 'ਚ ਗਏ ਸੀ ਇਹ ਜਦੋਂ ਤੁਸੀਂ ਕਹਿੰਦੇ ਉਹਨਾਂ ਦੇ ਕਾਲਾ ਦੇ
ਹੁਣ ਨਾ ਕਚਹਿਰੀਆਂ 'ਚ ਇਹ ਗਿਆ ਨਹੀਂ ਹੈਗਾ, ਅਸੀਂ ਸਿਵਿਆਂ 'ਚੋਂ ਚੱਕ ਕੇ ਲਿਆਏ। ਸਾਨੂੰ ਇਹ ਨਹੀਂ ਐ ਪਤਾ ਉੱਥੇ ਕੁਛ ਖਾਧਾ ਹੈ, ਕੀ ਕਰਿਆ, ਬਸ ਘਰੇ ਆ ਕੇ ਮੰਜੇ ਤੇ ਪੈ ਗਿਆ, ਪਈ ਰਹਿ ਗਿਆ।
ਮੇਰੀ ਮਿਸਜ ਰਣਜੀਤ ਕੌਰ ਸਰਪੰਚ ਆ ਜੀ ਪਿੰਡ ਦੀ। ਤੇ ਕੱਲ ਸਾਨੂੰ ਪਤਾ ਲੱਗਿਆ ਜੀ, ਮੈਂ ਘਰਾਂ ਦਾ ਸਰਵੇ ਕਰਾ ਰਿਹਾ ਸੀਗਾ। ਇਹ ਬਹੁਤ ਹੀ ਗਰੀਬ ਪਰਿਵਾਰ ਹੈਗਾ।
ਤੇ ਇਹਨਾਂ ਦੇ ਘਰ ਦਾ ਸਰਵੇ ਵੀ ਕਰਨਾ ਸੀ। ਜਦੋਂ ਮੈਨੂੰ ਪਤਾ ਲੱਗਿਆ ਵੀ ਇਸ ਤਰ੍ਹਾਂ ਗੱਲ ਹੋ ਰਹੀ ਹੈਗੀ, ਇਹਨਾਂ ਨੇ ਸਿਵਿਆਂ ਦੇ ਵਿੱਚੋਂ, ਸ਼ਮਸ਼ਾਨ ਘਾਟ ਦੇ ਵਿੱਚੋਂ ਡੈੱਡ ਬੋਡੀ ਲਿਆਂਦੀ ਚੱਕ ਕੇ, ਤੇ ਡਿਪਰੈਸ਼ਨ 'ਚ ਹੀ ਰਹਿੰਦਾ ਸੀ ਬੰਦਾ। ਜਦ ਸੁਸਾਈਡ ਇਹਨਾਂ ਨੇ ਜੀ ਜ਼ਮੀਨ ਦਾ ਚਾਰ ਕਿੱਲੇ ਇਹਨੇ ਬਿਨਾਂ ਦੱਸੇ ਮਤਲਬ ਕਿ ਉਹ ਕਰਿਆਗਾ, ਦਲਾਲਾਂ ਨੇ ਇਹਨੇ ਧੋਖਾ ਕਰਿਆਗਾ।
ਕੀ ਕਾਰਨ ਸੀ ਇਹਨਾਂ ਨੇ ਸੁਸਾਈਡ ਕਰੋ ਦਾ ਕਾਰਨ ਕੀ ਬਣਿਆ?
ਜੋ ਵੀ ਬੰਦੇ ਹੈਗੇ ਨੇ ਲੈਣ ਵਾਲੇ ਜਾਂ ਦਲਾਲ, ਧੋਖਾ ਕਰਨ ਦਾ ਮਤਲਬ ਇਹ ਆ ਵੀ ਘਰੇ ਦੱਸਣਾ ਸੀਗਾ, ਘਰੇ ਦੱਸਣ ਦਾ ਫਰਜ਼ ਬਣਦਾ ਸੀਗਾ ਇਹਨਾਂ ਦੇ ਘਰਦਿਆਂ ਨੂੰ, ਤੇ ਕੱਲ ਪਤਾ ਲੱਗਿਆ ਘਰਦਿਆਂ ਨੂੰ ਇਹਨਾਂ ਨੂੰ।
ਸੌਦਾ ਕਿਹਨਾਂ ਨੇ ਕਰਾਇਆ ਸੀ? ਕੌਣ ਹੈ ਦਲਾਲ ਇਸਦਾ ਜੀ?
ਸੌਦਾ ਜੀ ਮੇਰੇ ਪਿੰਡ ਦਾ ਗੁਰਮੇਲ ਆ ਜੀ ਮੁੰਡਾ ਕਾਲਾ, ਗੁਰਨੇ ਖੁਰਦਾ ਮੇਰੇ ਪਿੰਡ ਦੇ।
ਕਿੱਥੋਂ ਦਾ ਜੀ? ਅੱਛਾ ਜੀ।
ਹਾਂ, ਉਹ ਹੈਗਾ ਮੁੰਡਾ ਨਾਲ, ਤੇ ਇੱਕ ਹੈਗਾ ਗਾ ਆਪਣਾ ਬੋੜਾਵਾਲ ਤੋਂ ਮੁੰਡਾ।
ਤੇ ਲੈਣ ਵਾਲੇ ਕੌਣ ਸੀ ਜਿਹਨਾਂ ਨੇ ਜ਼ਮੀਨ?
ਤੇ ਲੈਣ ਵਾਲੇ ਫਾਫੜਿਆਂ ਤੋਂ ਸੀਗੇ ਜੀ, ਫਾਫੜਿਆਂ ਦੇ ਬੰਦੇ ਸੀਗੇ ਲੈਣ ਵਾਲੇ ਜਿਹੜੇ। ਤੇ ਉਹਨਾਂ ਦੇ ਕੱਲ ਮੈਂ ਫੋਨ ਵੀ ਕਰਿਆ ਸੀ ਉਹਨਾਂ ਨੂੰ ਵੀ ਤੁਸੀਂ ਆ ਜਾਓ ਭਾਈ, ਉਹਨਾਂ ਨੇ ਮੈਨੂੰ ਵੀ ਧੋਖੇ ਵਿੱਚ ਹੀ ਰੱਖਿਆ। ਦੇਖੋ ਰਾਤ ਹੋ ਗਈ ਪੂਰੀ ਸਾਡੇ ਬੈਠਿਆਂ ਨੂੰ ਸਾਨੂੰ ਉਰੇ, ਤੇ ਸਾਡੇ ਕੋਲੇ ਪਹੁੰਚ ਨਹੀਂ ਕਰੀ ਬੰਦਿਆਂ ਨੇ ਇੱਕ ਵਾਰੀ।
ਨਹੀਂ, ਜਦੋਂ ਜ਼ਮੀਨ ਦਾ ਸੌ ਜਦੋਂ ਜ਼ਮੀਨ ਦਾ ਸੌਦਾ ਕਰਿਆ, ਇਹਨਾਂ ਨੇ ਦੱਸਿਆ ਨਹੀਂ ਕੁਛ ਨਹੀਂ ਕੁਝ?
ਨਹੀਂ ਨਹੀਂ, ਬਿਲਕੁਲ ਨਹੀਂ ਕਰਿਆ ਜੀ। ਤੀਹ ਚਾਰ ਦੋ ਹਜ਼ਾਰ ਚੌਵੀ ਦਾ ਬਿਆਨਾ ਹੋਇਆ ਹੋਇਆ ਇਹਨਾਂ ਦਾ, ਤੇ ਇੱਕ ਵਾਰੀ ਵੀ ਨਹੀਂ। ਆਮ ਆਪਾਂ ਦੇਖ ਲੈਂਦੇ ਹਾਂ ਕਿ ਪਿੰਡ ਦੇ ਵਿੱਚ ਕੋਈ ਬਿਆਨਾ ਹੁੰਦਾਗਾ, ਆਮ ਸਾਰੇ ਲੋਕਾਂ ਨੂੰ ਪਤਾ ਲੱਗ ਜਾਂਦਾ ਦੇਖੋ ਵੀ ਫਲਾਨੇ ਬੰਦੇ ਨੇ ਜ਼ਮੀਨ ਵੇਚਤੀ ਯਾਰ। ਇਹ ਧੋਖੇ ਵਿੱਚ ਰੱਖਿਆ ਬੰਦੇ ਨੂੰ ਇਹਨਾਂ ਨੇ। ਘਰੇ ਪਤਾ ਨਹੀਂ ਪਰਿਵਾਰ ਦੇਖੋ ਕਿੰਨਾ, ਬੇਟਾ ਗਾ, ਬੇਟਾ ਬੱਜੋ ਬੱਤਾ ਜੀ, ਤੇ ਕੁੜੀ ਆ ਕੋਠੇ ਜਿੱਡੀ ਉਹ ਹੋ ਰਹੀ ਹੈਗੀ। ਬਾਕੀ ਅਠਾਰਾਂ ਲੱਖ ਰੁਪਈਆ ਕਹਿੰਦੇ ਆ ਬਿਆਨਾ ਦਿੱਤਾਗਾ। ਅਠਾਰਾਂ ਲੱਖ ਰੁਪਈਆ ਜੇ ਘਰ ਆ ਘਰ ਤੇ ਲਾਇਆ ਹੋਊ ਇਹਨਾਂ ਨੇ ਕਿਤੇ, ਸਾਨੂੰ ਪਤਾ ਤਾਂ ਲੱਗੂਗਾ ਨਾ। ਘਰ ਇਹ ਨਰੇਗਾ ਚੋਂ ਪਵਾ ਰਹੇ ਨੇ ਦੇਖੋ। ਹੈਂ,
ਤੇ ਉਹ ਅਠਾਰਾਂ ਲੱਖ ਦਾ ਪਤਾ ਲੱਗਿਆ ਕਿੱਥੇ ਹੈ ਜੋ ਉਹਨਾਂ ਨੂੰ ਪੇਮੈਂਟ?
ਨਹੀਂ ਨਹੀਂ, ਕੋਈ ਪਤਾ ਨਹੀਂ ਹੈਗਾ ਜੀ, ਨਾ ਖਾਤੇ 'ਚ ਇਹਦੇ ਤੇ ਨਾ ਹੀ ਘਰੇ ਆਇਆ ਹੈਗਾ। Thank you.
ਮੇਰਾ ਨਾਮ ਮਨਜੀਤ ਸਿੰਘ ਹੈ ਜੀਤੀ, ਬਲਾਕ ਆਗੂ ਭ- ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬੁਢਲਾਡਾ ਦਾ ਜੀ। ਤੇ ਸਾਡੇ ਪਿੰਡ 'ਚ ਜਿਹੜਾ ਇਹ ਕੱਲ੍ਹ ਹਾਦਸਾ ਹੋਇਆ ਜੀ, ਜਦੋਂ ਸਾਨੂੰ ਇਹਦਾ ਪਤਾ ਲੱਗਿਆ ਵੀ ਇਸ ਤਰ੍ਹਾਂ ਕਰਕੇ ਆਹ ਗੱਲ ਹੋਈ ਆ, ਤਾਂ ਸਾਰਾ ਪਿੰਡ ਹੀ ਉਦੋਂ ਸਦਮੇ 'ਚ ਆ। ਜਦੋਂ ਕਿ ਇੱਕ ਗਰੀਬ ਪਰਿਵਾਰ ਆ, ਇਹ ਚਾਰ ਕਿੱਲਿਆਂ ਦਾ ਸੌਦਾ ਹੋਣਾ ਜਾਂ ਬਿਆਨਾ ਹੋਣਾ, ਪਿੰਡ 'ਚ ਕਿਸੇ ਨੂੰ ਵੀ ਨਹੀਂ ਪਤਾ, ਨਾ ਇਹਦੇ ਭਰਾ ਨੂੰ, ਨਾ ਘਰੇ, ਨਾ ਕਿਸੇ ਨੰਬਰਦਾਰ ਨੂੰ, ਨਾ ਕਿਸੇ ਸਰਪੰਚ ਨੂੰ, ਕਿਸੇ ਨੂੰ ਵੀ ਨਹੀਂ ਪਤਾ ਲੱਗਿਆ ਜੀ। ਜਦੋਂ ਕੱਲ੍ਹ ਇਹ ਚੀਜ਼ ਦਾ ਪਤਾ ਲੱਗਿਆ ਤਾਂ ਸਾਰਾ ਪਿੰਡ ਸਦਮੇ 'ਚ ਆ। ਅਸੀਂ ਦੋਨੇ ਜਥੇਬੰਦੀਆਂ ਵੱਲੋਂ, ਉਗਰਾਹਾਂ ਤੇ ਡਕੌਂਦਾ ਵਾਲੇ ਖੜੇ ਨੇ ਇਹਨਾਂ ਵੱਲੋਂ ਤੇ ਪੰਚਾਇਤ ਵੱਲੋਂ ਤੇ ਨਗਰ ਵੱਲੋਂ ਵੀ ਇਹੀ ਉਹ ਕਰਦੇ ਨੇ, ਇਨਸਾਫ ਹੋਣਾ ਚਾਹੀਦਾ ਪਰਿਵਾਰ ਨਾਲ, ਇਹਨਾਂ ਦੀ ਜ਼ਮੀਨ ਬਚਣੀ ਚਾਹੀਦੀ ਆ ਤੇ ਜਿਹੜਾ ਨੇ ਕੋਈ ਕਰਿਆ ਹੈਗਾ, ਫਾਫੜੇ ਭਾਈ ਕਹਿੰਦੇ ਨੇ ਕਿੱਥੋਂ ਦੇ ਨੇ, ਉਹਨਾਂ ਬੰਦਿਆਂ ਤੇ ਕਾਰਵਾਈ ਹੋਣੀ ਚਾਹੀਦੀ ਆ। ਪਿੰਡ ਵੱਲੋਂ ਇਹੀ ਅਪੀਲ ਹੈ।
ਸੀ।
ਪਾਲਕ ਤੁਹਾਡੇ ਕੀ ਲੱਗਦੇ ਸੀ ਜਿਨ੍ਹਾਂ ਨੇ ਸੁਸਾਈਡ ਕੀਤਾ?
ਮੇਰਾ ਭਰਾ ਹੈ।
ਕੀ ਗੱਲਬਾਤ ਹੋਈ ਆ ਸਾਰੀ ਇਹਨਾਂ ਦੀ? ਸੁਸਾਈਡ ਕਰਨ ਦਾ ਕਾਰਨ ਕੀ ਬਣਿਆ ਜੀ?
ਕੋਈ ਦੱਸ, ਬੋਲ ਬੋਲ ਬੋਲ। ਉਹ ਦੱਸ ਦੱਸ ਦੱਸ, ਬੋਲ ਬੋਲ, ਕੋਈ ਦੱਸਣਾ ਤਾਂ ਪਊਗਾ ਨਾ। ਦੱਸ ਦੱਸ ਪਹਿਲਾਂ, ਬੋਲ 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 ਬੋਲ।
ਮੈਨੂੰ ਤਾਂ ਜੀ।
ਬੋਲਣਾ ਤਾਂ ਪਊ ਹੁਣ ਮਜਾ ਪੂਰੇ ਫੇਰ।
ਕਿਸਾਨ ਗੁਰਦਿਆਲ ਸਿੰਘ ਪੁੱਤਰ ਗੁਰਦੇਵ ਸਿੰਘ ਵਾਸੀ ਗੁਰਨੇ ਖੁਰਦ ਨੇ ਅਰਸਾ ਕਰੀਬ ਚਾਰ ਸਾਲ ਪਹਿਲਾਂ ਹਨਾ, ਇੱਕ ਸਾਲ ਪਹਿਲਾਂ ਅ, ਗੁਰਨਾਮ ਸਿੰਘ ਪੁੱਤਰ ਰਾਏ ਸਿੰਘ ਵਾਸੀ ਫਫੜੇ ਕਲਾਂ ਨਾਲ ਚਾਰ ਕਿੱਲੇ ਜ਼ਮੀਨ ਦਾ ਬਿਆਨਾ ਕੀਤਾ ਸੀਗਾ। ਰਜਿਸਟਰੀ ਅਜੇ ਹੋਈ ਨਹੀਂ ਸੀਗੀ। ਅਠਾਰਾਂ ਲੱਖ ਉਨ- ਕਹਿਣ ਮੁਤਾਬਕ ਵੀ ਅਠਾਰਾਂ ਲੱਖ ਰੁਪਈਆ ਉਹਨਾਂ ਨੇ ਇਹਨੂੰ ਬਿਆਨੇ ਦਾ ਦਿੱਤਾ ਸੀਗਾ, ਪਰੰਤੂ ਇਹਦੀ ਗ- ਗੁਰਦਿਆਲ ਸਿੰਘ ਦੀ ਪਰਸੋਂ ਮੌਤ ਹੋ ਗਈ। ਇਹ ਨਹੀਂ ਪਤਾ ਵੀ ਇਹਨੇ ਕੋਈ ਜ਼ਹਿਰੀਲੀ ਚੀਜ਼ ਖਾਧੀ ਹੈ ਜਾਂ ਇਹਨੂੰ ਹਾਰਟ ਅਟੈਕ ਹਾਰਟ ਅਟੈਕ ਹੋਇਆ। ਇਹਦਾ ਪੋਸਟਮਾਰਟਮ ਕਰਾਉਣਾ ਅਜੇ ਬਾਕੀ ਹੈ। ਕੱਲ੍ਹ ਇੰਦਰਜੀਤ ਕੌਰ ਨੇ ਬਿਆਨ ਲਿਖਾਇਆ ਕਿ ਮੇਰੇ ਸਾਨੂੰ ਨਹੀਂ ਪਤਾ ਸੀ ਵੀ ਅਸੀਂ ਜ਼ਮੀਨ ਵੇਚੀ ਹੈਗੀ। ਇਹ ਵੀ ਇਹਨਾਂ ਨੇ ਸਾਡੇ ਪਿੰਡ ਦੇ ਗੁਰਮੇਲ ਸਿੰਘ ਸਨ ਚਰਨ ਸਿੰਘ, ਗੁਰਨਾਮ ਸਿੰਘ ਪੁੱਤਰ ਰਾਏ ਸਿੰਘ ਵਾਸੀ ਫਫੜੇ ਭਾਈ ਕੇ, ਇਹਦਾ ਮੁੰਡਾ ਗੁਰਸਾਹਿਬ ਸਿੰਘ, ਸਹਿਜਪਾਲ ਸਿੰਘ, ਇੱਕ ਹੋਰ ਬ- ਬੰਦਾ ਹੈਗਾ ਸੁਖਵਿੰਦਰ ਸਿ- ਸੁਖਵਿੰਦਰ ਸਿੰਘ ਬੋੜਾਵਾਲ ਦਾ, ਵੀ ਧੋਖਾਧੜੀ ਨਾਲ ਇਹਨਾਂ ਨੇ ਬਿਆਨਾ ਕਰ ਲਿਆ ਤੇ ਉਸੇ ਟੈਨਸ਼ਨ ਕਰਕੇ ਮੇਰੇ ਘਰ ਵਾਲੇ ਗੁਰਦਿਆਲ ਸਿੰਘ ਦੀ ਮੌਤ ਹੋ ਗਈ, ਜਿਸ ਤੇ ਇਹਨਾਂ ਚਾਰਾਂ ਵਿਅਕਤੀਆਂ ਦੇ ਖਿਲਾਫ ਮੁਕੱਦਮਾ ਨੰਬਰ ਅਠਾਰਾਂ ਮਿਤੀ ਅੱਠ ਪੰਜ ਪੱਚੀ ਅਧੀਨ ਧਾਰਾ ਇੱਕ ਸੌ ਅੱਠ ਕੌਮਾ ਤਿੰਨ ਬ੍ਰੈਕਟ 'ਚ ਪੰਜ ਬੀ ਐਨ ਐਸ ਜੋ ਥਾਣਾ ਸਦਰ ਬੁਢਲਾਡਾ ਵਿਖੇ ਦਰਜ ਕੀਤਾ ਗਿਆ ਹੈ, ਜਿਨ੍ਹਾਂ ਵਿੱਚੋਂ ਅਸੀਂ ਗੁਰਮੇਲ ਸਿੰਘ ਵਾਸੀ ਅ, ਗੁਰਨੇ ਖੁਰਦ ਨੂੰ ਗ੍ਰਿਫਤਾਰ ਕਰ ਲਿਆ, ਜਿਹਨੂੰ ਅੱਜ ਪੇਸ਼ ਅਦਾਲਤ ਕਰਾਂਗੇ। ਬਾਕੀਆਂ ਨੂੰ ਵੀ ਜਲਦੀ ਗ੍ਰਿਫਤਾਰ ਕਰਕੇ ਪੇਸ਼ ਅਦਾਲਤ ਕਰਾਂਗੇ। ਅੱਜ ਅਸੀਂ ਵੇਟ ਕਰ ਰਹੇ ਹਾਂ ਮਦਈਆਂ ਦੀ, ਤੇ ਜੇ ਮਦਈ ਆ ਜਾਣ ਤਾਂ ਅਸੀਂ ਉਹਦੇ ਲਾਸ਼ ਦਾ ਪੋਸਟਮਾਰਟਮ ਕਰਾ ਕੇ ਮਦਈਆਂ ਦੇ ਹਵਾਲੇ ਕਰ ਦਈਏ।